ਇਸੇ ਨੇ ਕਿਸਾਨਾਂ ਦੇ ਖੁਦਕਸ਼ੀ ਰੋਕਣ ਲਈ ਸਟੈਪ ਵੀ ਨਹੀਂ ਚੁੱਕਿਆ ਬਿਲਕੁਰੀ ਬਿਲਕੁਰੀ ਸੋਚੇ ਨਹੀਂ ਹੋਰ ਰਸਤੇ ਵੀ ਮੈਥਾ ਇਹ ਤੋਂ ਬਾਹਰ ਘਾਰਾਂ ਨਾਲੋਂ ਵੱਡਾ ਦੋਸ਼ ਸਾਡੇ ਲੋਟੇ ਹੋ ਸਾਡੇ ਲੋਟੇ ਦਾ ਜਿੰਨਾਂ ਨੇ ਇਹਦੇ ਤੇ ਕੋਈ ਲੋਕਸੀ ਨਹੀਂ ਆ ਲੜੀ ਨਹੀਂ ਕਿਸਾਨ ਮਰ ਜਾਂਦਾ ਹੈ ਉਹ ਬਤੀਸੀ ਬੋਲਦ ਨੇ ਆ ਸਰਕਾਰਾਂ ਦੇ ਨਾਲ ਰੋਣਾ ਪਾ ਲੈਨੇ ਆ ਥੋੜੇ ਬਹੁਤੇ ਦੋ ਪੈਸੇ ਦਵਾ ਦੇਨੇ ਆ ਥੋੜਾ ਬਕਰ ਤੇ ਕਿਸੇ ਨੇ ਇਹ ਨਹੀਂ ਸੋਚਿਆ ਕਿ ਕੱਲ ਨੂੰ ਰਹਿਣਾ ਕੋਈ ਵੀ ਕੋ ਠੀਕ ਓ ਦਿਓ ਆਪਾਂ ਜਿਹੜੀ ਲੜਾਈ ਲੜ ਰਿਆ ਓੜਾ ਜੀ ਇਹ ਮਰਨ ਤੋਂ ਰੋਕਣ ਦੀ ਇੱਕ ਕੋਸ਼ਿਸ਼ ਹੈ ਵੀ ਕੋ ਠੀਕ ਓ ਵਾਹਿਗੁਰੂ ਚਰਖਾ ਕਰੇ ਜਿੱਤ ਅਮਰ ਜਿੱਤ ਕੇ ਤੱਕ ਸਾਡਾ ਯੋਗਦਾਨ ਪਾਏ ਜੀ ਕਿਸਾਨਾਂ ਨੂੰ ਮਰਨ ਤੋਂ ਰੋਕਣ ਲਈ। ਹਮਚਾ ਵੱਡਾ ਯੋਗਦਾਨ ਸਾਡਾ ਤੇ ਇਹ ਪੈਸੇ ਜਿਹੜੇ ਰੋਜ਼ ਸਾਨੂੰ ਬਦਲਾਅ ਕਰਦੇ ਹਨ ਉਹ ਪਾਣੀ ਮੁਕਾਤਾ ਇਹਨਾਂ ਨੂੰ ਪਾਣੀ ਮੁਕਾਤਾ ਹੈ। ਤੇ ਵਾਸੀ ਪੇਂਚਰ ਨਹੀਂ ਹੋਣੀ ਜਿੰਨਾ ਚਿਰ ਐਮਐਸਪੀ ਦੀ ਗਰਾਹੀ ਲਾ। ਹੂੰ ਬਿਲਕੁਲ ਠੀਕ ਜੀ। ਡਿਵਰਸਿਫੀਕੇਸ਼ਨ ਤੋਂ ਬਿਨਾ ਪਾਣੀ ਨਹੀਂ ਪਾਸ ਬਿਲਕੁਲ ਠੀਕ ਹੈ ਹਲਕੋ ਹੀ ਨਹੀਂ ਉਹ ਤਾਂ ਲੋਗ ਜਿਹੜੇ ਰੋਜ਼ ਗੱਲਾਂ ਤਾਂ ਕਰ ਦਿੰਦੇ ਆ ਕਿ ਤੁਸੀਂ ਚਾਹਤਾ ਹਸਤੇ ਪਾਣੀ ਨਹੀਂ ਛੱਡਣਾ 15 ਸਾਲ ਦਾ ਪਾਣੀ ਰਹਿ ਗਿਆ ਕੋਈ 10 17 ਸਾਲ ਦਾ ਰਹਿ ਗਿਆ ਇੰਨੀ ਕਰਾਂ ਤੇ ਸਹੀ ਪਸ਼ੂਰੀ ਦੀ ਖਾਤਰ ਸੋ ਇਸ ਕਰਕੇ ਅਸੀਂ ਨਵਾਂ ਨਾ ਬਣੋ मर जावे पर लेकिन सरकार दे सिर ठीक रख लागे घटो घट ये तो होगा ना इतिहास लिखा जाना ये भी चार लिखे जाने तो किसी बुद्धि ने जेकर किसी ने किसान की गल सुनी नहीं तो किसी ने यार किसान की खतरा मौत गले लाई है ਸੋ ਇਸ ਕਰਕੇ ਪੂਰੀ ਤਰ੍ਹਾਂ ਪ੍ਰਪੇਅਰ ਹੋ ਕੇ ਬੈਠਿਆ। ਉਹਡੀ ਆਰਗਨਾਈਜ਼ ਦੀ ਤਾਂ ਤਾਂ ਫਿਕਰ ਕਰਨ ਦੀ ਲੋੜ ਹੈ ਜੇ ਜਿਉਂਦੇ ਰਹਿਣ ਵਾਸਤੇ ਬੈਠੇ ਹੁੰਦੇ ਤਾਂ। ਹੱਪਾ ਤੇ ਯਾਦ ਆ ਮਗ ਮੰਨੀ ਜਾਏ। ਜਾਂ ਪ੍ਰਕਿਰਵਾਪਾ ਮਾਹਮਾ ਪਾਲ ਪਰਤ ਵਾਹਿਗੁਰੂ ਆਪਣੀ। ਇਹੜਾ ਆਇਦ ਕਰਕੇ ਤਰੇ ਹੋਇਆ ਪੂਰਾ ਭਰ। ਅਸਲ ਕੀ ਹੈ ਧੰਨਵਾਦ ਤੁਹਾਡਾ ਤੁਸੀਂ ਸਾਰੇ ਆਏ ਹੋ ਨਾ ਸਾਰਿਆਂ ਦਾ ਡਾਕਟਰ ਸਾਹਿਬ ਦਾ ਵੀ ਕੁਰੀਅਨ ਸਾਹਿਬ ਦਾ ਵੀ ਇੱਥੇ ਕਲਿਮਨ ਸਾਹਿਬ ਤੁਸੀਂ ਆਏ ਨਾ ਇਹਦੇ ਪੂਰਾ ਅਪਸਰ ਸੇਵਾ ਆਇਆ ਸਭ ਦਾ ਜੀ ਬਹੁਤ ਬੜਾ ਚਲੋ ਮੋੜਾ ਕਰ ਲੀਏ ਆਪਾਂ ਕਹੋਗੇ ਸ਼ੁਭ ਮੰਗਲ